ਸਤਿ ਸ਼੍ਰੀ ਅਕਾਲ। ਅੱਜ 23 ਜੂਨ 2024, ਅਸੀਂ ਬੈਠੇ ਨਾਰਕੰਡੇ। ਸਾਡੇ ਸਪੀਕਰ ਹੋਰੀਂ ਤੇ ਸਾਰੇ ਲੱਗੇ ਪਏ ਨੇ ਫੋਨਾਂ ਤੇ ਉਹਦੇ। ਮਸਾਂ ਰੇਂਜ ਆਈ ਹੈ ਇੱਥੇ। ਇੱਧਰ ਜਤਿੰਦਰ ਪਿਆ ਟੇਢਾ ਜਿਹਾ, ਉਹ ਉਧਰ ਕਮਲ ਪਿਆ। ਅੱਜ ਪਹੁੰਚਦੇ ਹਾਂ ਸ਼ਿਮਲੇ। ਸਾਡੇ ਦੋ ਤਿੰਨ ਮੁੰਡੇ ਨੇ ਸ਼ਿਮਲਾ ਨਹੀਂ ਦੇਖਿਆ, ਉਹ ਲੈ ਕੇ ਆਉਣਾ ਹੁਣ ਇਹਨੂੰ ਅੱਜ। ਸਾਰਾ ਲੱਕੜ ਦਾ ਕੰਮ ਹੈ, ਬੜਾ ਸੋਹਣਾ ਕੰਮ ਹੋਇਆ ਯਾਰ। ਠੰਡ ਹੈਗੀ ਇੱਥੇ। ਸਵੇਰ ਦੇ 6:30 ਵਜੇ ਨੇ, 6:30 ਵਜੇ ਨੇ, 7 ਵੱਜ ਗਏ। ਮਿਲਦੇ ਆ। ਨਾਰਕੰਡਾ ਛੋਟਾ ਜਿਹਾ ਸ਼ਹਿਰ ਹੈ ਇੱਕ, ਸ਼ਾਂਤ ਬਿਲਕੁਲ। ਜੂਨ 'ਚ ਠੰਡ ਹੁੰਦੀ ਹੈ ਇੱਥੇ, ਕਾਫੀ ਹੁੰਦੀ ਠੰਡ। ਇਸ ਤੋਂ ਅੱਗੇ ਨੇ ਸਾਰੇ, ਮਤਲਬ ਐਲਟੀਟਿਊਡ ਵੱਧਦਾ ਜਾਂਦਾ। ਪਹਿਲਾਂ ਇੱਥੇ ਦੂਰ ਪੰਕੀਓ, ਰਾਮਪੁਰ, ਹਨਾ, ਉਸ ਤੋਂ ਵੀ ਅੱਗੇ ਗਏ ਸੀ। ਉੱਥੋਂ ਸ਼ੁਰੂ ਹੁੰਦਾ ਸ਼ਹਿਰ। ਇੱਕ ਆਹ ਹੋਟਲ ਇੱਥੇ ਵੱਡੀ ਆ, 2 ਕੁ ਸਾਲ ਹੀ ਹੋਏ ਇਹਨੂੰ ਬਣੇ ਨੂੰ। ਜ਼ਰੂਰਤ ਦੀਆਂ ਦੁਕਾਨਾਂ ਹੈਗੀਆਂ ਨੇ ਇੱਥੇ। ਆਹ ਮੰਦਿਰ ਹੈ ਇੱਥੇ। ਆਹ ਪੁਰਾਣਾ ਢਾਬਾ ਇੱਥੇ, ਬਹੁਤ ਪੁਰਾਣਾ, 1960-50 ਦਾ। ਇੱਥੇ ਲੋਕ ਸਮੁੰਦਰ ਨੂੰ ਸਵੇਰੇ ਲਾਜ਼ਮੀ ਮੱਥਾ ਟੇਕ ਕੇ ਜਾਂਦੇ ਨੇ। ਬਸ ਉਹ ਉੱਥੋਂ ਜੇ ਸਟਾਰਟ ਹੁੰਦਾ ਜਿੱਥੇ ਜੇ ਗੱਡੀਆਂ, ਉਹ ਖੜੀ ਜਿਹੀ ਗੱਡੀ ਖੜੀ ਹੈ।
ਪਾਰਕਿੰਗ ਤੁਹਾਨੂੰ ਇੱਥੇ ਹੀ ਮਿਲ ਜਾਂਦੀ ਉੱਪਰ ਹੀ, ਜਿਵੇਂ ਆਪਣੀ ਗੱਡੀ ਆ ਖੜ੍ਹੀ ਆ, ਆਹ ਲਾਈਨ ਦੇ ਅੰਦਰ ਆ ਬਸ, ਆ ਖੜ੍ਹੀ ਆ। ਨਹੀਂ, ਹੋਟਲ ਵਾਲੇ ਪਾਰਕਿੰਗ ਦਵਾ ਦਿੰਦੇ। ਆਪਣਾ ਹੋਟਲ ਆ ਹੈ, ਹੋਟਲ ਮਹਾਮਾਇਆ, ਕਾਫੀ ਪੁਰਾਣਾ ਹੋਟਲ ਹੈ। ਰੂਮਸ ਬਹੁਤ ਵਧੀਆ ਇਹਨਾਂ ਦੇ। ਇਹ ਆਪਣੀ ਗੱਡੀ ਇੱਥੇ ਖੜ੍ਹਾ ਲੈਂਦੇ, ਮੂਹਰੇ ਖੜ੍ਹਾ ਲੈਂਦੇ ਆ। ਜਾਂ ਇੱਥੇ ਮਿਲ ਜਾਂਦੇ ਹੋਟਲ। ਆਹ ਆਪਣਾ ਪਾਰਕਿੰਗ ਮੂਹਰੇ ਇੱਧਰ। ਇਹ ਥੋੜ੍ਹੀ ਦੇਰ ਰੱਖ ਲੈਂਦੇ, ਨਹੀਂ ਉੱਧਰ ਲਾ ਦਿੰਦੇ ਬਾਅਦ ਚ। ਹਜੇ 7:15 ਹੋਇਆ ਆ ਕੇ ਹੋਟਲਾਂ 'ਚ ਖੁੱਲ੍ਹਣਗੇ ਕਿਤੇ ਨਾ। ਆਹ ਜਿਹੜਾ ਡਾਈਨਿੰਗ ਹੈ। ਆਪਣਾ ਰੂਮ ਹੈਗਾ ਸੈਕੰਡ ਫਲੋਰ ਤੇ। ਠੀਕ ਹੈ ਜੀ। ਆਪਣੇ ਨਾ ਪੰਜਾਬ 'ਚ ਚਿੜੀਆਂ ਖਤਮ ਹੋ ਗਈਆਂ ਜਮੀ। ਆਹ ਨਿੱਕੀਆਂ ਨਿੱਕੀਆਂ ਚਿੜੀਆਂ, ਚਿੜੀ ਵੈਸੇ ਨਿੱਕੀ ਹੁੰਦੀ। ਚਲੋ ਇੱਧਰ ਦੇਖੋ, ਇੱਥੇ ਆਮ ਹੀ ਇੱਧਰ ਆ ਬੈਠੀਆਂ ਨੇ। ਉਹ ਉੱਡ ਗਈ ਇੱਕ। ਅਰੇ ਹਾਂ, ਸਪਰੇ ਹੋਣੀ। ਉਹ ਫੇਰ ਆ ਗਈ ਇੱਕ ਨਿੱਕੀ ਜਿਹੀ। ਆ ਬੈਠੀ, ਆ ਬੈਠੀ। ਇੱਕ ਆ ਬੈਠੀ ਆ, ਆ ਬੈਠੀ। ਕਿੰਨੇ ਸਮੇਂ ਬਾਅਦ ਚਿੜੀਆਂ ਦੇਖੀਆਂ ਨੇ ਨਿੱਕੀ ਨਿੱਕੀਆਂ। ਵੜ ਗਿਆ ਥੱਲੇ।
ਲੋ ਜੀ, ਅੱਜ ਆਪਾਂ ਚੱਲੇ ਸੀਗੇ ਵਾਪਸੀ ਸ਼ਿਮਲੇ ਨੂੰ। ਅੱਜ ਹੋਟਲ ਕਿਹੜਾ ਸੀ? ਹੋਟਲ ਕਰਾ ਲਿਆ ਆਪਾਂ ਕੱਲ੍ਹ ਬੁੱਕ, ਹੋਟਲ ਵਾਈਟ। ਤੇ ਆਉਂਦੇ ਦੀਆਂ ਗੱਲਾਂ ਚੱਲ ਪਈਆਂ ਵੈਸੇ ਵੀ ਏਅਰ ਕੁਆਲਿਟੀ ਦੀਆਂ। ਸਰਚ ਕੀਤਾ ਗੂਗਲ ਤੇ, ਤੇ ਆਪਣੇ, ਹਾਂ, ਵਿਨੀਪੈਗ ਦਾ ਸੀਗਾ 2 ਏਅਰ ਕੁਆਲਿਟੀ। ਤੇ ਅਸੀਂ ਜਿੱਥੇ ਜਾ ਕੇ ਆਏ, ਉੱਥੇ ਸੀਗੀ 10।
ਤੇ ਛਿਤਕੁਲ ਤਾਂ ਮੈਨੂੰ ਲੱਗਦਾ ਜ਼ੀਰੋ ਹੀ ਹੋਣੀ।
ਹਾਂ, ਛਿਤਕੁਲ, ਹਾਂ।
ਹਨਾ?
ਤੇ ਆਪਣੇ ਪਿੰਡਾਂ ਦਾ ਸਰਚ ਕੀਤਾ, ਉੱਥੇ ਸੀਗੀ 137, 37। ਇੰਨਾ ਫਰਕ ਪਿਆ, ਦੇਖ ਲਓ ਕਿੰਨੀ ਸ਼ੁੱਧ ਹਵਾ ਇੱਧਰ।
ਦਰਖਤਾਂ ਕਰਕੇ ਆ ਬਈ।
ਦਰਖਤਾਂ ਕਰਕੇ ਆ।
ਹੋਰ ਮਿੱਤਰ ਪਿਆਰਿਓ, ਸੈੱਟ ਹੋ ਬਾਬਾ?
ਪੂਰੇ ਘੈਂਟ।
ਪੂਰੇ ਘੈਂਟ। ਰੁਕਣਾ ਕਿੱਥੇ ਜੀ ਆਪਾਂ ਹੁਣ ਬਾਈ?
ਆਪਾਂ ਪਾਣੀ ਮਾਰਨਾ ਗੱਡੀ 'ਤੇ ਥੋੜ੍ਹਾ ਜਿਹਾ।
ਪਾਣੀ ਮਾਰ ਲਾਂਗੇ, ਢਾਬਾ ਦੇਖ ਲਓ ਯਾਰ, ਰੋਟੀ ਵੀ ਖਾ ਲਾਂਗੇ।
ਤੁਸੀਂ ਖਾਧੀ ਨਹੀਂ? ਹਾਂ,
ਅਸੀਂ ਕਿੱਥੇ, ਖਾ ਕੇ ਨਹੀਂ ਆਏ, ਭੁੱਖ ਲੱਗੀ ਐ। ਮੈਂ ਤੇ ਬਾਬਾ ਦਾ ਰਾਹ 'ਚ ਖਾ ਲਾਂਗੇ, ਮੈਂ ਕਾਹਨੂੰ ਖੜਨਾ ਉੱਥੇ।
ਉੱਥੇ ਭੀੜ ਸੀ, ਹੁਣ ਉੱਥੇ ਤਾਂ ਲੋਡ ਨਹੀਂ ਹੁੰਦਾ ਕੰਮ।
ਅਸੀਂ ਕੈਂਸਲ ਕਰਤਾ ਬਈ, ਮੈਂ ਕਿਹਾ ਕਿਉਂ ਟਾਈਮ ਖਰਾਬ ਕਰਨਾ।
ਅੱਗੇ ਕੋਈ ਝਰਨਾ ਝੁਰਨਾ ਮਿਲ ਜੇ ਸਾਨੂੰ ਜਾਂ ਪਾਣੀ ਕੋਈ ਹੋਰ ਮਿਲ ਜੇ, ਨਲਕਾ ਨੁਲਕਾ ਦਾ, ਗੱਡੀ ਤਾਂ ਆਪਾਂ ਉਹ ਕਰ ਲਈ, ਧੋ ਲਈ ਥੋੜ੍ਹੀ ਜਿਹੀ।
ਖਾਧੀ ਸੀ ਉੱਥੇ ਕੱਲ੍ਹ ਜਦੋਂ ਆਉਂਦੇ ਸੀ। ਸ਼ਾਂਗਲਾ ਹਨਾ?
ਸਾਂਗਲਾ।
ਹਾਂ, ਸ਼ਾਂਗਲਾ ਵੈਲੀ।
ਸਾਂਗਲਾ ਵੈਲੀ ਆ ਉਹਨਾਂ ਦਾ ਨਾ।
ਹਾਂ, ਉੱਥੇ ਪਾਣੀ ਦੀ ਇੰਨੀ ਕਿੱਲਤ ਸੀ, ਭਾਂਡੇ ਵੀ ਡਿਸਪੋਜ਼ਲ।
ਹਾਂ।
ਹਾਂ, ਦੇਖ ਲਓ ਤੁਸੀਂ, ਇਹ ਦੇਖੋ ਵੀ ਉੱਥੇ ਸੀ ਜਿੱਥੇ ਬਰਫ਼ਾਂ ਪੈਂਦੀਆਂ ਨੇ।
ਜਿੱਥੇ ਬਰਫ਼ ਪੈਂਦੀ, ਕੱਲ੍ਹ ਪਾਣੀ ਦੀ ਇੰਨੀ ਦਿੱਕਤ ਸੀਗੀ ਸਾਨੂੰ, ਉਹਨਾਂ ਡਿਸਪੋਜ਼ਲ ਦਿੱਤੇ ਆ, ਦੇਖ ਲਓ, ਰੋਟੀ ਰੂਟੀ ਖਾਣ ਨੂੰ।
ਅਸੀਂ ਸ਼ਿਮਲੇ ਪਹੁੰਚ ਗਏ ਤੇ ਸਾਨੂੰ ਪਾਰਕਿੰਗ ਮਿਲ ਗਈ। खान भाई, शुक्रिया आपका, वीडियो बन रहा है। ये होटल वाइट के नीचे ही है ये। ਇਹ ਖੜ੍ਹੇ ਨੇ ਮੁੰਡੇ। ਸੈੱਟ ਆ ਵੀ ਓਏ। ਕਿੰਨਾ ਰਸ਼ ਆ ਇੱਥੇ ਯਾਰ, ਹਨਾ? ਆਪਾਂ ਸੀ ਨਜ਼ਾਰੇ 'ਚ। ਇੱਧਰ ਜਾਂਦੇ ਹਾਂ ਹੁਣ ਅਸੀਂ, ਉੱਪਰ ਚੜ੍ਹਦੇ ਹਾਂ। ਬਹੁਤ ਰਸ਼ ਆ ਭਰਾਵਾ ਇੱਥੇ ਤਾਂ। ਉੱਥੇ ਤਾਂ ਸਾਨੂੰ ਕੋਈ ਮਿਲਿਆ ਨਹੀਂ ਸੀ। ਚੜ੍ਹਦਾ ਦਮ ਹੁਣ। ਦਮ ਚੜ੍ਹ ਗਿਆ ਮੁੰਡੇ ਦਾ।
ਇੰਜਨ ਗਰਮ ਹੋ ਗਿਆ।
ਲਾਓ ਮੀ ਖਾਈ। ਹੋ ਜਾਓ, ਜਾਓ, ਬਤਾ ਜਾਓ, ਜਾਓ ਉੱਪਰ ਲੈ ਜਾਓ। ਇਹ ਆਹ ਲੈ। ਇੱਕ ਆਹ ਹੋਰ ਆ ਗਿਆ। ਇਹ ਆ ਲੈ। ਬਹੁਤ ਭੀੜ ਆ। ਉਹ ਲੱਗਿਆ ਪਿਆ ਮੇਲਾ ਜਿਹਾ, ਉਹ ਦੇਖ। ਛਿਤਕੁਲ ਜਿੱਥੇ ਬੰਦਾ ਨਹੀਂ ਮਿਲਦਾ ਸੀ, ਇੱਥੇ ਵਿੱਚ ਵੱਜਦੇ ਫਿਰਦੇ ਸਾਰੇ। ਬਹੁਤ ਜ਼ਿਆਦਾ ਭੀੜ ਆ। ਇਹ ਸ਼ਿਮਲਾ ਨਾਈਟ, ਸ਼ਿਮਲਾ ਨਾਈਟ ਹੋ, ਸ਼ਿਮਲਾ, ਇਹ ਤਾਂ ਆਪਣੇ ਵਰਗੀ ਹੈ। ਮੈਂ ਤੇ ਗਾਣਾ ਗਾਇਆ ਇੱਕ ਵਾਰ, 100 ਰੁਪਏ ਦੇ ਕੇ ਗਾਣਾ ਗਾਉਂਦੇ ਸੀ। ਅੱਛਾ। ਇੱਥੇ ਗਾਇਆ ਮੈਂ ਉਹਦੇ ਤੋਂ।
ਇਹ ਹੈ ਦਾ ਰਿਜ ਸ਼ਿਮਲਾ। ਮੈਕਲੋਡਗੰਜ, ਮਨਾਲੀ, ਚੈਲ ਹੋਇਆ, ਮਸੂਰੀ ਹੋਈ। ਇੱਥੇ ਖਾਸ ਗੱਲ ਇਹ ਹੈ ਨਾ, ਇੱਥੇ ਕੋਈ ਵਹੀਕਲ ਨਹੀਂ ਆ ਸਕਦਾ, ਸਿਰਫ ਐਂਬੂਲੈਂਸ ਜਾਂ ਕੋਈ ਸਰਕਾਰੀ ਵਹੀਕਲ ਹੀ ਆ ਸਕਦਾ। ਇਸ ਲਈ ਤੁਸੀਂ ਮੈਕਲੋਡਗੰਜ ਜਾਓ ਤਾਂ ਤੁਹਾਡੇ ਵਿੱਚ ਵੱਜਦੇ ਫਿਰਨਗੇ ਬੰਦੇ, ਗੱਡੀ ਤੁਹਾਡੇ ਐਂ ਨਹੀਂ ਪਤਾ ਵਿੱਚ ਵੱਜੇ ਕਦੋਂ ਆ ਕੇ। ਇੱਥੇ ਆਹ ਮੌਜ ਹੈ। ਹੋਟਲ ਆਪਾਂ ਲੈ ਲਿਆ, ਬਸ ਚੈੱਕ ਇਨ ਕਰਦੇ ਹਾਂ ਥੋੜ੍ਹੇ ਚਿਰ ਬਾਅਦ। ਕਿਤਾਬਾਂ ਨੇ ਬੱਚਿਆਂ ਦੇ, ਇੱਥੇ ਮੇਲਾ ਲੱਗਿਆ ਹੋਇਆ, ਬੜੇ ਖੂਬਸੂਰਤ ਕਿਤਾਬਾਂ ਨੇ ਨਾ। ਕਾ ਸੀ ਸਟਿੱਕਰ ਸੀ ਬੁੱਕਸ। ਹੋਰ ਕਿਤਾਬ ਹੈ, ਮੈਨੂੰ ਸੋਹਣੀ ਲੱਗੀ, ਟੌਮ ਗੇਟਸ ਦੀ ਐਕਸੀਲੈਂਟ ਐਕਸਕਿਊਜ਼ਸ। ये कितने की है भाई?
150।
ਆਹ ਕੀ ਚੀਜ਼ ਹੈ?
ਕਿਤਾਬਾਂ ਦਾ ਪੂਰਾ ਸੈੱਟ।
ये कौन सी किताबें हैं? ਟੋਕੀਓ ਸ਼ੂਈ ਇਸ਼ੀਦਾ। ਇਹ ਵੀ ਕਿਤਾਬਾਂ ਨਿਖਿਲ ਪ੍ਰਕਾਸ਼। ਅੱਛਾ, ਬੁੱਕ ਫੇਅਰ ਹੈ ਇਹ ਸਭੀ, ਸਾਰਾ ਬੁੱਕ ਫੇਅਰ ਹੀ ਹੈ। ਮੈਨੂੰ ਤਾਂ ਇਹ ਕਿਤੇ ਸਟਾਲਾਂ ਨੇ ਹੋਰ।
ਲੱਗਿਆ ਮੈਂ ਕਿਹਾ ਹੋਰ ਵੀ ਹੋਊਗਾ।
ਸਾਰਾ ਬੁੱਕ ਫੇਅਰ ਹੀ ਲੱਗਿਆ ਹੋਇਆ। Okay, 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 okay. The Treasure of the Sea.
ये वाली पढ़ी थी मैंने।
ਕਹੋ ਦੇਖੀ ਕੀ ਹੈ।
ਇੰਪੋਰਟਡ ਡਾਇਰੀਜ਼ ਨੇ। ਜਿਵੇਂ ਆਹ ਦੇਖੋ, ਅੱਡ ਅੱਡ ਸੋਹਣੇ ਨਾਂ ਰੱਖੇ ਇਹਨਾਂ ਦੇ। Do something ਝਕਾਸ today, travel around the world. ਆਹ ਤਾਂ ਲੈ ਕੇ ਚੱਲਾਂਗੇ 2-2, 3-3 ਹਜ਼ਾਰ, ਹਨਾ?
ਕੀ ਪ੍ਰਾਈਸ ਹੈ?
100 ਰੁਪਏ। ਆਹ ਕੀ ਚੀਜ਼ ਆ ਓਏ? ਆਹ ਕੀ ਕੱਢੀ ਨੂੰ ਕਿੱਦਾਂ? ਬੁੱਕਸ ਨੇ ਨਾ, ਡਾਇਰੀ ਹੈ ਵੀ?
ਉਹ ਡਾਇਰੀ ਹੋਈ ਹੈ ਮੇਰੇ ਹਿਸਾਬ ਨਾਲ। ਓ, ਸਾਰੀ ਕਿੱਟ ਹੈ।
ਇਹ ਨੂਰ ਨੂੰ ਬਹੁਤ ਪਸੰਦ ਆਊ ਯਾਰ ਇਹ।
ਕਲਰਿੰਗ ਵਾਲੀ, ਇੱਥੇ ਕਲਰ ਕਰਨ ਵਾਸਤੇ।
ਨੈਸ਼ਨਲ ਬੁੱਕ ਫੇਅਰ। ਲੱਕਲੀ ਅਸੀਂ ਇੱਧਰ ਆਉਣਾ ਤਾਂ ਹੈ ਨਹੀਂ ਸੀ, ਪਰ ਆ ਗਏ। ਪਰ ਹੁਣ ਚੰਗਾ ਲੱਗ ਰਿਹਾ ਕਿਤਾਬਾਂ ਦੇਖ ਕੇ।
इसको बुलाते हैं, इसकी छुट्टी नहीं करते, औरों को छुट्टी, औरों को ब्रेक देते हैं, तो आज मत आना।
ਆਧਾਰ ਪ੍ਰਕਾਸ਼ਨ। ਕਿਆ ਸੋਹਣੇ ਲੱਗਦੇ ਕਿਤਾਬਾਂ ਦੇਖ ਕੇ।
ये देख, कहाँ लिखा है?
इस पे आप sketch pen, gel pen, board marker, crayon, water colour, किससे आप लिखोगे, इससे।
गीले कपड़े से?
हाँ, कपड़ा गीला करके पूरा क्लीन हो जाएगा। ये फटेगा, गलेगा कुछ नहीं सर।
ठीक है, दूसरी दिखाना, जो ब्लैक बोर्ड पे है। ब्लैक बोर्ड वाली।
आदमी तो मानता नहीं सर।
वो पड़ी सामने।
बंदर कैसे मान जाएगा?
ये देखिए, ये चॉक से आप लिखोगे, ये भी साफ हो जाएगा।
मार्कर से लिख रहे हैं?
हाँ, ये गीले कपड़े वॉश।
मार्कर से भी हो जाएगा?
हाँ, बोर्ड मार्कर।
ਮਾਰਕਰ ਫਿਰ ਲਿਖ।
मार्कर है नहीं sir, sketch pen, board marker, crayons, water colour, pencil, pencil.
Permanent marker नहीं चाहिए?
परमानेंट और बॉल पेन।
हम स्केच पेन हो गया।
बॉल पेन और परमानेंट मार्कर छोड़ के सर।
ਕਿਹੜੇ ਕਿਹੜੇ ਲੈਤੇ ਕਮਲ?
ਮੈਂ ਇੱਕ ਤਾਂ ਬਲੈਕ ਲੈਤਾ ਵੀਰੇ।
ਹਾਂ।
ਇੱਕ ਆਹ ਮਲਟੀਪਲੀਕੇਸ਼ਨ ਟੇਬਲ।
ਹਾਂ।
दो सॉल नहीं, मैं
हाँ, कल का सॉल पड़ा हमारे।
ਇੱਕ ਆਹ ਵਾਈਟ।
पता नहीं।
ਅੱਛਾ।
ਡਰਾਇੰਗ ਲਈ ਵਾਈਟ।
ਠੀਕ ਹੈ। ਇਹ ਵੀ ਕਲੀਅਰ ਹੋ ਜਾਂਦੀ ਹੈ?
ਹਾਂ, ਇਹ ਦੋਨੇ। ਸਕੈਚ ਪੈਨ ਚੱਲ ਜੂਗਾ ਤੇ ਬੋਰਡ ਮਾਰਕਰ।
ਹਾਂ।
ਤੇ ਚੌਕ ਚੱਲ ਜੂ।
ਠੀਕ ਹੈ। ਤੇ ਸਾਡੇ ਮੁੰਡੇ ਆ ਗਏ ਰੋਟੀਆਂ ਖਾ ਕੇ। ਇੱਧਰ ਇੱਕ ਹੋਰ ਜਿੱਥੇ ਪਹਿਲਾਂ ਵਿੱਚ ਲੱਗਦਾ ਹੁੰਦਾ ਸੀ, ਹੁਣ ਇੱਧਰ ਲੱਗਿਆ ਹੋਇਆ ਨੈਸ਼ਨਲ ਬੁੱਕ ਫੇਅਰ। NBT ਭਾਲੀ ਜਾਂਦੇ ਅਸੀਂ, ਜੇ ਮਿਲ ਗਿਆ ਤਾਂ। ਆਹ ਕੀ ਚੀਜ਼ ਆ ਓਏ?
ये तो बनाना पड़ता है बेटा, ऐसे नहीं, एक खुल जाए, खुल जाएगा, खुल जाएगा।
कैसे चलता है भाई यार? हाँ भाई।
सर, एक मशीन दिया है, वो मशीन में सेल लगता है।
ਓਕੇ।
ਸਹੀ ਲੱਗਦਾ ਤੇ ਟਾਈਮ ਲੱਗਾ।
ਪ੍ਰਕਾਸ਼ਨ ਸੋਹਣੇ ਆਏ ਹੋਏ ਇਹਨਾਂ ਦੇ ਯਾਰ। ਵੈਸੇ ਹੈ ਤਾਂ ਉੱਧਰਲੀ ਸਾਰੇ, ਇੱਧਰਲੀ ਮਤਲਬ ਜਿਵੇਂ ਆ ਥਿਓਗ ਬਲਾਕ, ਥਿਓਗ ਡਿਸਟ੍ਰਿਕਟ ਸ਼ਿਮਲਾ, ਇਹ ਨਾਰਕੰਡਾ ਦਾ ਬਲਾਕ। ਅੱਛਾ, ਉਵੇਂ ਨੇ। ਆਹ ਕੋਈ ਪਲੇ ਹੋਣਾ ਯਾਰ। ਅੰਕਲ ਵਨਿਆ, 20, 21, 22, 23 ਜੂਨ। ਆਹ ਦੇਖਾਂਗੇ ਯਾਰ, ਅੱਜ ਹੈਗਾ। 100 ਰੁਪਏ ਟਿਕਟ ਆ ਸਾਰੀ ਦੀ। 5:30 ਵਜੇ, ਬਹੁਤ ਟਾਈਮ ਪਿਆ ਤਾਂ। ਇੱਧਰ ਵੀ ਨੇ। ਮੌਸਮ ਬਹੁਤ ਵਧੀਆ, ਸਾਨੂੰ ਐਸੀ ਗਰਮੀ ਨਾ ਹੋਵੇ ਕਿਉਂਕਿ ਅਸੀਂ ਛੱਤ ਕੋਲ ਮਾਈਨਸ 'ਚ ਰਹਿ ਕੇ ਆਏ ਹਾਂ।
ਇਹ ਹਾਂ।
ਸਰ, ਮੈਟਲ ਪਜ਼ਲਿੰਗ ਹੋਗੀ, ਮੈਟਲ ਵਾਲੀ?
मेटल वाला।
हाँ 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 हाँ, मिल जाएगा कहीं से? होगा किसी के पास?
यहाँ पे भी शायद
ਆਹ ਖੜੀ ਆਪਣੀ ਗੱਡੀ, ਅਸੀਂ ਚੈੱਕ ਇਨ ਕਰ ਲਿਆ, ਹੁਣੀ ਕਰਿਆ। ਤੇ ਆਹ ਸਾਂਝੀ ਗੈਲਰੀ ਹੈ। ਆਪਾਂ ਫੈਮਿਲੀ ਸੂਟ ਲੈਤਾ, ਤੁਹਾਨੂੰ ਦਿਖਾਉਣੇ ਰੂਮ। ਆ ਜਾਓ। ਡਾਈਨਿੰਗ ਏਰੀਆ ਆ ਗਿਆ। ਇਹ ਸਾਡਾ ਬੈੱਡਰੂਮ, ਲੰਬੇ ਲੰਬੇ ਵੱਡੇ ਵੱਡੇ ਸ਼ੀਸ਼ੇ ਆ ਲੱਗ ਗਏ ਹੁਣ ਸਾਰੇ। ਆਹ ਤਾਂ ਨਹੀਂ ਪਾਪਾ ਕਿਤੇ ਵਰਤੇ ਹੋਣੀ ਨਾ ਪਾਵੇ।
ਹੈਂ?
ਆਹ ਤਾਂ ਨਹੀਂ ਕਿਤੇ ਵਰਤੀ ਆਪਾਂ?
ਕੀ?
ਕਿਤੇ ਵੀ ਨਹੀਂ ਵਰਤੀ।
ਨਾ।
ਆਪਣਾ ਫਰਸ਼ਾਂ ਤੇ ਹੀ ਪਏ ਹੁੰਦੇ ਜਿਹੜਾ ਸਭ ਬੈਗ ਜੇ।
ਉੱਥੇ ਥੱਲੇ ਸਿੱਟਿਆ ਪਿਆ ਹੁੰਦਾ ਬਸ, ਥੱਲੇ ਸਿੱਟਿਆ ਪਿਆ ਹੁੰਦਾ।
ਪਾਣੀ ਪੂਣੀ ਭਰਾ ਯਾਰ।
ਆ ਸੀ ਪਾਣੀ।
ਮੈਂ ਡਾਈਨਿੰਗ ਰੂਮ ਵਿੱਚ ਬਾਹਰ ਜਾਣਾ।
ਹੋਰ ਹੁਣ। ਹਾਂ ਵੀ ਅਸੀਂ ਸਟਾਰਟ ਕਰ ਰਹੇ ਹਾਂ ਤਾਸ਼। ਕੌਣ ਬਣੇਗਾ ਕਰੋੜਪਤੀ? ਭਾਬੀ ਦੇ ਔਰ ਹੈ। ਅਰਸ਼ੂ ਬਹੁਤ ਮਸ਼ਹੂਰ ਹੈ ਭਾਬੀ ਬਣਨ ਚ।
ਭਾਬੀ ਕਿਹੜੀ ਬਣ?
ਅਰਸ਼ੂ ਬਣੂਗਾ, ਦੇਖ ਲਈ ਤੂੰ ਭਾਵੇਂ।
ਮੈਂ ਨਹੀਂ ਬਣਦਾ।
ਚਲੋ ਵੰਡ ਵੰਡ ਓਏ ਵੰਡ। ਇਸ ਤੋਂ ਬਾਅਦ ਜਦੋਂ ਜਿਹੜੇ ਭਾਬੀ ਬਣ ਗਏ ਅਸੀਂ ਦਿਖਾਵਾਂਗੇ ਉਹਨੂੰ।
ਜਿੱਤਣਾ ਪਊ।
ਥੋੜਾ ਜਿਹਾ ਰੌਲਾ ਪੈ ਗਿਆ ਸੀ। ਜਗਤਿੰਦਰ ਰਮਨੀਕ ਦੀ ਸਹਾਇਤਾ ਕਰਨ ਕਰ ਰਿਹਾ।
ਆ ਤਾਂ ਬਸ।
ਖੜ ਜਾਓ, ਖੜ ਜਾ। ਆਪਾਂ ਵੱਡਾ ਨਹੀਂ ਕੱਢਦੇ ਬਾਬੇ, ਤੇ ਹੈ ਹੀ ਨਹੀਂ ਵੱਡਾ ਮੇਰਾ। ਹਾਂ।
ਕੱਢ ਲਓ ਯਾਰ ਇੱਕ ਅੱਧਾ ਵੱਡਾ ਵੱਟਾ, ਐਂ ਕਾਹਨੂੰ ਕਰਦੇ ਹੋ?
ਨਾ ਲੈ।
ਆਓ ਲੈ।
ਕਿਉਂ? ਪਿਓ ਤਾਂ ਫੇਰ ਵੀ ਪਿਓ ਹੁੰਦਾ ਬਾਈ।
ਹਾਂ, ਬਾਪੂ ਨੇ ਇਹ ਬਚਾਇਆ, ਇਹਨੇ ਜਾਣ ਕੇ ਬਚਾਇਆ, ਇਹਨੇ ਜਾਣ ਕੇ ਬਚਾਇਆ। ਇਹ ਪੱਤੇ ਦੇਖੀ ਬੈਠਾ, ਉਹ ਦਿਖਾਉਣਾ ਕਿਉਂ ਆਏ ਤੂੰ?
ਬਾਈ, ਹੁਣ ਪਤਾ ਲੱਗੂ ਪਿਓ ਪਿਓ ਹੁੰਦਾ ਕਿ ਦੇਖੀ ਬੜਾ ਧਿਆਨ ਰੱਖਿਓ, ਪਿਓ ਤਾਂ ਪਿਓ ਹੀ ਹੁੰਦਾ ਵੇ।
ਹਾਂ। ਦਿਖਾਈ ਮੜ, ਦਿਖਾਈ, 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 ਦਿਖਾਈ। ਕਿਉਂ ਇਹਨੂੰ ਕਹਿੰਦਾ? ਕਿੰਨੀ ਸਹਿਬਾ ਬਾਬਾ, ਪਾਰਸਲ ਨਹੀਂ ਕੱਢੀ ਯਾਰ। ਬਾਪੂ ਨੂੰ ਡਰ ਹੈ ਕਿ ਮੇਰਾ ਮੁੰਡਾ ਉਹ ਨਾ ਬਣ ਜਾਏ, ਭਾਬੀ ਨਾ ਬਣ ਜਾਏ ਨਾ। ਹਾਂ ਕਮਲ, ਤੂੰ ਕੁਰਸੀ ਚੇਂਜ ਕਰੀ ਜਾਏਗਾ, ਕੁਰਸੀ ਚੇਂਜ ਕਰੀ। ਸ਼ਰੇਆਮ ਧੱਕਾ ਕਰ ਰਿਹਾ ਯਾਰ ਇਹ। ਲੈ ਵੀ ਆਹ ਦੋਨੇ ਰਹਿ ਗਏ। ਕਾਲੇ ਨਾਗਾਂ ਦੀ ਜੋੜੀ ਆ ਗਈ, ਜੋੜੀ ਜੋੜੀ ਕਾਲੇ ਨਾਗਾਂ ਦੀ ਹੁਣ ਬਣੀ, ਇਕਸਾਰ ਜੋੜੀ ਹੁਣ ਬਣੀ ਆ। ਦੇਖਦੇ ਆ ਪਿਓ ਪੁੱਤਰ ਚੋਂ ਕਿਹੜਾ ਬਾਜੀ ਮਾਰਦਾ।
ਪਰਲੀ ਪਾ ਦੂਗੀ।
ਤੂੰ ਰਹਿਣ ਦੇ, ਤੂੰ ਕੀ ਲੈਣਾ ਯਾਰ?
ਬਾਤ ਪੈ ਗਈ ਬਾਜੀ।
ਓ ਚੱਲ ਭਾਈ, ਰਮਨੀਕ ਨੂੰ ਬਹੁਤ ਬਹੁਤ ਮੁਬਾਰਕਾਂ ਭਾਬੀ ਬਣਨ ਦੀਆਂ।
ਮਾਣੇ ਜਿੱਤ ਲਿਆ।
ਇੱਥੇ ਵਧੀਆ ਕਮਲ ਦੇ ਪੱਤੇ ਦੇਖੇ ਨੇ ਸ਼ੀਸ਼ੇ ਵਿੱਚ ਦੀ, ਉਹਨੂੰ ਪਤਾ ਲੱਗ ਗਿਆ।
ਮਾਣੇ ਜਿੱਤ ਲਿਆ।
ਪਿਓ ਪੁੱਤਰ ਫੇਰ ਇਕੱਠੇ ਹੋ ਗਏ।
ਆਇਓ।
ਜੋੜੀ ਕਾਲੇ ਨਾਗਾਂ ਦੀ ਰਿਟਰਨ ਹੋ ਗਈ।
ਆ ਜੱਗੂ।
ਚੱਕ ਚੱਕ ਆ ਜਾ।
ਤੇ ਮੈਨੂੰ ਪਤਾ ਹੈ।
ਹੈ।
ਤੂੰ ਬਾਬਾ ਕੁਰਸੀ ਦੂਰ ਕੋ ਡਾਈ ਯਾਰ, ਉਹ ਬੈਠਾ ਅਫਰੀਕਾ ਚ, ਨੇੜੇ ਆਵੇਗਾ।
ਸਾਡਾ ਬਾਬਾ ਫੇਰ ਭਾਬੀ ਬਣ ਗਿਆ, ਵੰਡ ਰਿਹਾ, ਪਰ ਵੰਡ ਇਸ ਤਰੀਕੇ ਨਾਲ ਰਿਹਾ ਕਿ ਸਾਰੇ ਪੱਤੇ ਨੰਗੇ ਕਰ ਦਿੰਦਾ ਇਹ।
ਓਹੋ।
ਆ ਬੰਦੇ ਖੜੇ ਨੇ ਵੀ ਜਦੋਂ ਜਦੋਂ ਵੰਡੇ ਤੋਂ ਹੱਥ 'ਚ ਫੜ ਲਈਏ। ਅਰਸ਼ੂ ਆ ਦੇਖ, ਅਰਸ਼ੂ ਦੇ ਲਗਭਗ ਇਹਨੇ 12 ਪੱਤੇ ਦੇ ਨੇ, 12 ਚੋਂ 9 ਦਿਖਾ ਦੇਣੇ ਨੇ ਪਹਿਲਾਂ।
ਬਾਬਾ।
ਬਾਬਾ ਜੀ ਤਾਂ ਭਾਬੀ ਜੀ ਬਣ ਗਏ।
ਭਾਬੀ ਕੀ ਭਾਬੀ ਪਤਾ ਨਹੀਂ ਹੁਣ ਰਿਟਰਨ ਟੁਰਨ ਪਤਾ ਨਹੀਂ ਕੀ ਆ ਗਿਆ।
ਆ ਲੈ।
ਲੈ ਵੀ ਜੋੜੀਆਂ ਬਣ ਗਈਆਂ ਹੁਣ, ਲਾਸਟ ਮੂਮੈਂਟਸ।
ਲੈ ਅਰੇ
ਜੱਕਾ ਕਿਹਦਾ ਓਏ? ਜੱਕਾ ਕਿਹਦਾ? ਰਿਮਨੀ ਵਾਲਾ ਮੋੜ ਚੱਕ ਜੱਕਾ ਦਾ ਇੱਟ ਦਾ।
ਜੱਕੇ ਦਾ ਜੱਕਾ ਦਿੱਤਾ ਹੈਗਾ। ਜਾਂ ਹੁਕਮ ਜਾਂ ਹੁਕਮ ਜਾਂ ਪਾਣ, ਇੱਕ ਗੱਲ ਹੈ।
ਪੱਤੇ ਫੜਨੇ ਕਿਸੇ ਨੇ ਮੇਰੇ? ਪੱਤੇ ਫੜਨੇ ਕਿਸੇ ਨੇ?
ਜਾਂ ਹੁਕਮ ਜਾਂ ਪਾਣ।
ਮੈਨੂੰ ਲੱਗਦਾ ਪਿਓ
ਉਹ ਤਾਂ ਹੈਗਾ।
ਪੱਤੇ ਕਿਹਦੇ ਕੋਲ?
ਪੁੱਤ ਫੇਰ ਇਕੱਠੇ ਹੋਣਗੇ।
ਕਿਹਦੇ ਕੋਲ ਖਾਲੀ ਹੈ?
ਮੇਰੇ ਕੋਲ ਹੈ।
ਕਿੰਨੇ ਉਸਤਾਦ?
ਦੋ ਲਗਾ ਦੇਣਗੇ।
ਹੁਕਮ ਜਾਂ ਹੁਕਮ ਜਾਂ ਪਾਣ। ਬੰਦਾ ਕਿਹੜਾ ਰਹਿ ਗਿਆ? ਆ ਤਿੰਨ ਹੁਕਮ ਜਾਂ ਪਾਣ, ਆਪਾਂ ਦੋਨੇ ਫਸ ਗਏ। ਹੁਕਮ ਜਾਂ ਪਾਣ ਚ।
ਜਿਵੇਂ ਹੁਣ ਕਹਿੰਦਾ ਤੁਹਾਡੇ ਘਰ ਕਹਿੰਦਾ ਕਿੰਨੇ ਬੰਦੇ ਨੇ ਮਰਦ ਸੁਣਾ ਲਿਆ, ਕਹਿੰਦਾ ਬੰਦਾ ਤਾਂ ਕਹਿੰਦਾ ਇਕੱਲੇ ਆ, ਬਾਕੀ ਤਾਂ ਚਵਲੀ ਨੇ ਸਾਰੇ।
ਇਹਦੀ ਚਿੱਠੀ ਚੱਕੇ ਚੱਕ ਬਈ।
ਓਏ ਬਾਦਸ਼ਾਹ ਕੀ ਬੇਟਾ ਓਏ,
ਚੱਕ। ਕੀ ਚੱਕ?
ਬੱਚਾ।
ਤਿੰਨ ਬੰਦੇ ਨੇ ਭਰਾ, ਫਸ ਗਿਆ ਬਾਬਾ, ਫਸ ਗਿਆ ਬਾਬਾ, ਫਸ ਗਿਆ ਬਹੁਤ ਬੜਾ। ਚੱਲ ਮਿਕੇ, ਛੋਟੇ ਨਹੀਂ ਵੱਡਾ ਨਹੀਂ ਹੁਣ ਕਹੇ ਨਹੀਂ।
ਹੈਗਾ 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 ਹੈਗਾ।
ਬਸ ਉਹ ਕੋਲ ਪਾਣ ਦੇ ਪੱਤੇ ਦਿੱਤੇ ਨੇ ਜਿਹੜੇ ਦਿੱਤੇ ਆ, ਉਹ ਯਾਦ ਰੱਖੀ। ਫੇਰ ਪਿਓ ਪੁੱਤ ਕੀ ਜੋੜੀ।
ਮੈਂ ਬਾਬਾ ਨਿਕਲਿਆ, ਸਾਰਾ ਰੰਗ ਹੀ ਇਕੱਠਾ ਹੋ ਗਿਆ ਜੀ ਮੇਰੇ ਕੋਲ।
ਆਏ ਹਾਏ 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 ਓਏ, ਇੱਟ ਦਾ ਜੱਕਾ ਪਾਣ ਦੀ ਪੰਜੀ ਤੇ। ਪਿਓ ਪੁੱਤ ਦਾ ਫੇਰ ਮੁਕਾਬਲਾ ਸਤਕ ਸਤਕ ਸ਼ਖਤ, ਉਹ ਨਹੀਂ ਸਖਤ।
ਚੱਲ ਹੁੰਦਾ।
ਹਾਂਜੀ, ਸ਼ਾਮ ਦੇ ਕਿੰਨੇ ਵੱਜ ਗਏ ਬਈ? 5:15 ਹੋ ਗਏ। ਰਿੱਜ ਸਾਰਾ ਭਰ ਗਿਆ, ਬਸ 15-20 ਮਿੰਟਾਂ ਬਾਅਦ ਇੱਥੇ ਖਾਣ ਨੂੰ ਤਾਂ ਨਹੀਂ ਹੋਣੀ। ਤੇ ਅਸੀਂ ਫਿਰਦੇ ਹਾਂ, ਕਮਲ ਹੈ, ਅਰਸ਼ੂ ਹੈ, ਹਾਂ ਰਮਣੀਕ ਹੈ ਤੇ ਬਾਬਾ। ਅਸੀਂ ਹੁਣੇ ਨਿਕਲੇ ਰੂਮ ਚੋਂ ਕਿਉਂਕਿ ਥੱਕੇ ਬਹੁਤ ਸੀ ਯਾਰ। ਹੁਣ ਅਸੀਂ ਬੱਚਿਆਂ ਵਾਸਤੇ ਕਿਤਾਬਾਂ ਖਰੀਦ ਲਈਆਂ। ਬਾਬਾ ਇੱਧਰ ਕਿਤਾਬਾਂ ਨੇ ਜਿਹੜੇ ਮੇਰੇ ਕੰਮ ਦੀਆਂ ਨੇ, ਤੂੰ ਤਾਂ ਪੜ੍ਹਦੇ ਨਹੀਂ ਹੈਗਾ। ਇੱਧਰ ਲੈਣੇ ਹੈਗੇ। ਬਹੁਤ ਜ਼ਿਆਦਾ ਭੀੜ ਆ ਬਈ, ਬਹੁਤ ਜ਼ਿਆਦਾ। ਤੇ ਮੌਸਮ ਬੜਾ ਸੋਹਣਾ ਯਾਰ। ਜਦੋਂ ਅਸੀਂ ਨਾਰਕੰਡੇ ਜਾਂ ਛਿਤਕੁਲ ਸੀ, ਸਾਨੂੰ ਐ ਸੀ ਵੀ ਜ਼ੀਰੋ ਤਾਪਮਾਨ ਹੈ, ਇੱਥੇ ਪੂਰੇ ਠੰਡ ਵਾਲਾ ਤਾਪਮਾਨ ਹੈ। ਬਾਬਾ ਆ ਜਾ ਇੱਧਰ ਆ, ਇੱਧਰ ਆ, ਮੇਰੀ ਦੁਕਾਨ ਉਹ ਸਾਹਮਣੇ ਪਬਲੀਕੇਸ਼ਨ, ਉਹਦੇ ਕਿਤਾਬ ਦੇਖਦੇ ਜਾ ਕੇ ਯਾਰ।
ਅਸੀਂ ਬਰੀ ਨਿਜ਼ਾਮੀ ਭਾਲ ਰਹੇ ਸੀ, ਜਿਹਨੇ ਉਹ ਲਿਖਿਆ ਵਿਗੜ ਗਈ ਹੈ ਥੋੜ੍ਹੇ ਦਿਨਾਂ ਤੋਂ, ਪਰ ਉਹ ਛਪਿਆ ਨਹੀਂ ਕਿਸੇ ਕੋਲ ਯਾਰ, ਸਾਨੂੰ ਬਹੁਤ ਦੇਰ ਹੋ ਗਈ ਭਾਲਦਿਆਂ ਨੂੰ। ਤੇ ਹੁਣ ਸਾਡੇ ਕੋਲ ਇੱਕ ਦੋ ਕਿਤਾਬਾਂ ਨੇ, ਜਿਵੇਂ ਗੁਲਜ਼ਾਰ ਦੀ ਹੈਗੀ ਹੈ, ਬਾਜ਼ੀ ਨਜ਼ਮੇਂ, ਇਹ ਦੇਖ ਰਹੇ ਹਾਂ। ਸੌਰੀ ਸਰ, ਫੈਜ਼ ਅਹਿਮਦ ਫੈਜ਼ ਦੀ ਪਈ ਹੈ, ਮੇਰੇ ਦਿਲ ਮੇਰੇ ਮੁਸਾਫਿਰ। खामोश नंगे हमाम में है, ਭੀਸ਼ਮ ਸਾਹਨੀ ਕੀ ਪੜੀ ਹੈ। ਤਾਂ ਮੈਂ ਕਿਉਂ ਹਿੰਦੀ ਬੋਲ ਰਿਹਾ, ਮੈਂ ਤਾਂ ਪੰਜਾਬੀ ਬੋਲ ਸਕਦਾ। ਕੈਫੀ ਆਜ਼ਮੀ ਹੈ, ਰਾਹਤ ਇੰਦੌਰੀ ਹੈਗਾ, ਤੁਮਹਾਰੀ, ਪਿਊਸ਼ ਮਿਸ਼ਰਾ ਹੈਗਾ। ਦੇਖਦੇ ਹਾਂ ਕੱਢ ਲਈਏ। ਆਹ ਤਾਂ ਲੈ ਲਈ। ਰਵੀਸ਼ ਕੁਮਾਰ ਦੀ ਪਈ ਹੈ, ਇਸ਼ਕ ਮੇਂ ਸ਼ਹਿਰ ਹੋਣਾ। ਇਸਮਤ ਚੁਗਤਾਈ ਕੀ ਪੜੀ ਹੈ। सर, इस्मत की प्याज के छिलके हैं आपके पास? प्याज के छिलके। ਦੋਨੋਂ, ਆਹ ਦੋਨੋਂ ਲੈਣੇ ਆਪਾਂ। ਰਾਜ ਕਮਲ ਪ੍ਰਕਾਸ਼ਨ ਦੀਆਂ ਕਿਤਾਬਾਂ ਲੈ ਲਈਆਂ ਆਪਾਂ ਤੇ ਆਪਣੇ ਨਾਲ ਦੇ ਥੱਲੇ ਫਿਰਦੇ ਨੇ। ਕਰਦਾ ਕੈਸ਼ ਉਹਨਾਂ ਨੂੰ ਮੈਂ। ਅਸੀਂ ਮਾਲ ਰੋਡ ਤੇ ਫਿਰਦੇ ਆਂ, ਗੁਲਾਬ ਜਾਮਣ ਖਾ ਕੇ ਹਟੇ ਤੱਤੇ ਤੱਤੀ। ਬਾਬਾ ਕਮਲ, ਕਿਵੇਂ ਆ?
ਬਹੁਤ ਵਧੀਆ।
ਕੀ ਕੀ ਲੈ ਲਿਆ?
ਗੁਲਾਬ ਜਾਮਣ ਖਾਧੀ ਆ।
ਉਹ ਤਾਂ ਖਾ ਲਈ, ਲੈ ਲਿਆ ਕੀ?
ਲੈਤਾ?
ਹਾਂ।
ਇੱਕ ਤਾਂ ਉਹਦੇ ਬਿਲਾਵਲ ਵਾਸਤੇ ਲੈਤੇ ਆ।
ਅੱਛਾ, ਕਿਹੜਾ?
ਬੁੱਕਸ ਲੈਤੇ ਆ।
ਹਾਂ।
ਬਸ।
ਇਹੀ ਲੈਤੇ ਆ।
ਇੱਧਰ ਜਾ ਕੇ ਦੇਖਦੇ ਆ। ਸਾਡਾ ਬਾਬਾ ਕੈਸ਼ੀਅਰ, ਪਤਾ ਨੀ ਕੀ ਕੀ ਹੈ ਸਾਡਾ ਯਾਰ ਇਹ। ਸ਼ਿਮਲੇ ਦੇ ਲੋਅਰ ਬਾਜ਼ਾਰ ਜਾਂ ਮਾਲ ਰੋਡ ਕਹਿੰਦੇ ਆ, ਉੱਥੇ ਫਿਰਦੇ ਆ। ਭੀੜ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਪਰ ਠੰਡ ਬਹੁਤ ਆ। ਸਾਨੂੰ ਐਸੀ ਕਿਤੇ ਗਰਮੀ ਨਾ ਹੋਵੇ, ਠੰਡ ਬਹੁਤ ਜ਼ਿਆਦਾ। ਜੇ ਇੱਧਰ ਵੀ ਦੇਖੋ, ਇੱਧਰ ਵੀ ਬਹੁਤ ਭੀੜ। ਆਪਣੇ ਵਾਲੇ ਆ ਫਿਰਦੇ ਨੇ, ਜਤਿੰਦਰ, ਕਮਲ, ਹਰਮਨੀਕ, ਅਰਸ਼ ਸੁੱਤਾ ਪਿਆ। ਉਹ ਇਹਨਾਂ ਦੇ ਵੀ ਹੈਗੀਆਂ ਬਾਬਾ, ਹਨਾ? ਆਹ ਦੇਖੋ, ਦੇਖੇ ਹਨਾ?
ਵੱਡੀ ਹੈ ਇਹ।
ਇਹ ਹੁਣ ਚਲਾਏ ਇਹਨਾਂ ਨੇ, ਪਹਿਲਾਂ ਤਾਂ ਨਹੀਂ ਹੁੰਦੇ ਸੀ।
ਫਿਰ ਉਹ ਬੰਦ ਹੋ ਗਿਆ ਨਾ, ਫਿਰ ਇਹਨਾਂ ਨੇ ਇਹ ਚਲਾ
ਹਾਂ। ਆਹ ਕੀ ਆ ਓਏ? ਹੈਂ? ਗੋਲੀਆਂ ਹੀ ਆ। ਹਾਂਜੀ, ਰਾਤ ਦੇ 8 ਵੱਜ ਚੁੱਕੇ ਨੇ। ਇਹ ਪੁਸਤਕ ਮੇਲੇ ਦੇ ਵਿੱਚ ਆਏ ਆ। ਸਾਰਾ ਰਿਜ ਭਰਿਆ ਹੋਇਆ।
ਬਾਬਾ ਜ਼ਿਆਦਾ ਘਰੇ ਆਪਾਂ ਫੋਟੋ ਲੈਣੀ ਆਉਣਾ।
ਚਲੋ ਅੱਗੇ ਕਹਾਂ ਜਾ।